A performance by Taj and my Mamaji.
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਮੈਂ ਨਵਤਾਜ ਦਾ ਮਾਮਾ ਜੀ ਹਾਂ ਤੇ ਮੈਂ ਛੋਟੀ ਜੀ ਇੱਕ ਅਹ, ਤੁਹਾਨੂੰ ਗਜ਼ਲ ਕਹਿ ਲਓ, ਗੀਤ ਕਹਿ ਲਓ, ਨਜ਼ਮ ਕਹਿ ਲਓ, ਉਹ ਸੁਣਾ ਕੇ ਤੇ ਸਾਰਿਆਂ ਦਾ ਐਂਟਰਟੇਨ ਕਰਨ ਦੀ ਕੋਸ਼ਿਸ਼ ਕਰਦਾ ਤੇ ਹੋ ਸਕਦਾ ਤੁਸੀਂ ਮਾਫ ਕਰੋਗੇ ਜੇ ਕੋਈ ਗਲਤੀ ਫਲਤੀ ਹੋ ਗਈ। ਕਹਿੰਦੇ ਨੇ ਨੈਣਾ ਤੇਰੇ ਕੋਲ ਰਹਿਣਾ, ਕਹਿੰਦੇ ਨੇ ਨੈਣਾ ਤੇਰੇ ਕੋਲ ਰਹਿਣਾ, ਕਹਿੰਦੇ ਨੇ ਨੈਣਾ ਮੇਰੇ ਦਿਲਦਾਰ ਦਿਲ ਦਾ ਤੂੰ ਐ ਗਹਿਣਾ, ਕਹਿੰਦੇ ਨੇ ਨੈਣਾ। ਤੇਰੇ ਬਿਨ ਚੈਨ ਨਹੀਂ ਆਉਂਦਾ, ਤੂੰ ਮਿਲੇ ਚੈਨ ਮਿਲ ਜਾਂਦਾ। ਤੇਰੇ ਬਿਨ ਚੈਨ ਨਹੀਂ ਆਉਂਦਾ, ਤੂੰ ਮਿਲੇ ਚੈਨ ਮਿਲ ਜਾਂਦਾ। ਮਾਹੀ ਵੇ, ਚੰਨ ਵੇ, ਤੈਨੂੰ ਹੋਰ ਕੀ ਕਹਿਣਾ, ਕਹਿੰਦੇ ਨੇ ਨੈਣਾ ਤੇਰੇ ਕੋਲ ਰਹਿਣਾ, ਕਹਿੰਦੇ ਨੇ ਨੈਣਾ। ਜੀ ਕਰੇ ਕੋਲ ਬੈਠੀ ਰਾਂ, ਬੈਠੀ ਬੈਠੀ ਮੈਂ ਤੱਕਦੀ ਰਾਂ। ਜੀ ਕਰੇ ਕੋਲ ਬੈਠੀ ਰਾਂ, ਬੈਠੀ ਬੈਠੀ ਮੈਂ ਤੱਕਦੀ ਰਾਂ। ਖੁਸ਼ੀਆਂ ਲੱਖਾਂ ਤੇਰੇ ਕੋਲ ਰਹਿਣਾ, ਕਹਿੰਦੇ ਨੇ ਨੈਣਾ ਤੇਰੇ ਕੋਲ ਰਹਿਣਾ, ਕਹਿੰਦੇ ਨੇ ਨੈਣਾ। ਮਾਹੀ ਬਿਨ ਚੈਨ ਨਹੀਂ ਆਉਂਦਾ, ਤੂੰ ਮਿਲੇ ਚੈਨ ਮਿਲ ਜਾਂਦਾ। ਤੇਰੇ ਬਿਨ ਚੈਨ ਨਹੀਂ ਆਉਂਦਾ, ਤੂੰ ਮਿਲੇ ਚੈਨ ਮਿਲ ਜਾਂਦਾ। ਉਹ ਤਾਂ ਚੰਨ ਤੋਂ, ਹਾਏ ਚੰਨ ਤੋਂ ਵੀ ਸੋਹਣਾ, ਕਹਿੰਦੇ ਨੇ ਨੈਣਾ ਤੇਰੇ ਕੋਲ ਰਹਿਣਾ, ਕਹਿੰਦੇ ਨੇ ਨੈਣਾ। Thank you ਜੀ।